ਲੋ ਜੀ ਕਿਸਾਨ ਵੀਰੋ ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube ਚੈਨਲ ਤੇ ਤੇ ਹਰ ਰੋਜ਼ ਦੀ ਤਰ੍ਹਾਂ ਫੇਰ ਆਪਾਂ ਜੀ ਪਹੁੰਚ ਚੁੱਕੇ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਤਰੀਕ ਅੱਜ ਹੈਗੀ ਹੈ ਜੀ 22 ਅਕਤੂਬਰ 2025 ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ 7:30 ਹੋ ਚੁੱਕਿਆ ਤੇ ਅੱਜ ਦੋ ਟਰਾਲੀਆਂ ਆਈਆਂ ਇੱਧਰ ਬਈ ਝੋਨੇ ਦਾ ਵੀੜਾ ਪੂਰਾ ਰਸ ਪੈ ਚੁੱਕਿਆ ਸਾਹਮਣੇ ਦੇਖੋ ਝੋਨੇ ਦੀਆਂ ਟਰਾਲੀਆਂ ਵੀ ਅੱਜ ਬਹੁਤ ਆਈਆਂ ਤੇ 7:30 ਹੋ ਚੁੱਕੇ ਜੀ ਪੂਰੇ ਤੇ ਕਰਦੇ ਆ ਬੋਲੀ ਸ਼ੁਰੂ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਜੁੜੇ ਰਹਿਣਾ ਕਰੋ ਵੀਡੀਓ ਨਾਲ ਜੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਸਾਹਮਣੇ ਦੇਖੋ ਝੋਨੇ ਦੀ ਵੀ ਢੇਰ ਜਿਹੜੇ ਲੱਗਣਾ ਸ਼ੁਰੂ ਹੋ ਗਏ ਉਹ ਰੋੜਾ ਦੇ ਵੀ ਟਰਾਲੀਆਂ ਖੜੀਆਂ ਹੋਈਆਂ ਝੋਨੇ ਦੀਆਂ ਲੋ ਜੀ ਪਹਿਲੀ ਟਰਾਲੀ ਤੋਂ ਆਪਾਂ ਕਰਦੇ ਆ ਬੋਲੀ ਸ਼ੁਰੂ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੁਰਾ ਮੰਡੀ ਦੇ ਵਿੱਚ ਅੱਜ ਜਿਹੜਾ ਬੋਲੀ ਦਾ ਟਾਈਮ ਆ ਜੀ ਉਹ 7:30 ਕਰ ਦਿੱਤਾ ਗਿਆ ਜੀ 7:30 ਸਾਰੇ ਵੀਰ ਟਰੁੜੀ ਲੈ ਕੇ ਆਇਆ ਕਰੋ ਤੇ ਸਾਹਮਣੇ ਦੇਖੋ ਇਹ ਝੋਨੇ ਦੀਆਂ ਟਰਾਲੀਆਂ ਵੀੜੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਐ ਅੱਜ ਤੇ ਅੱਜ ਮੰਡੀ ਦੇ ਵਿੱਚ ਜਿਹੜਾ ਝੋਨੇ ਦਾ ਵਿਰਾਸਤ ਪੈਣਾ ਸ਼ੁਰੂ ਹੋ ਚੁੱਕਿਆ ਤੇ ਬਾਕੀ ਆਪਾਂ 11:30 ਵਜੇ ਬਈ ਬਾਸਪਤੀ ਦੇ ਰੇਟਾਂ ਦੀ ਜਿਹੜੀ ਵੀਡੀਓ ਬਣਾਈ ਦੀ ਆ ਪਾਈ ਦੀ ਆ ਉਹ ਵੀ ਜਰੂਰ ਦੇਖਿਆ ਕਰੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ ਲਓ ਜੀ ਪਹਿਲੀ ਟਰਾਲੀ ਤੇ ਕਰਦੀ ਬੋਲੀ ਸ਼ੁਰੂ ਜੀ ਭਲਾ ਲਓ ਜਾਓ ਜੀ 800 ਰੁਪਇਆ ਲਓ ਜੀ 10 ਰੁਪਏ ਹੈ 750 25 ਰੁਪਏ 30 ਰੁਪਏ 550 550 50 70 ਰੁਪਏ 70 ਹਾਂਜੀ ਹੈਗਾ 570 ਲੱਗ ਗਏ ਆ ਯਾ ਲੱਗ ਨੇ ਲਓ ਜੀ 500 ਦੇ 70 ਰੁਪਏ ਲੱਗੇ ਜੀ ਪਹਿਲੀ ਟਰਾਲੀ ਅੱਜ ਬਈ 2025 ਦੇ ਰਿਕਾਰਡ ਤੋੜਤੇ ਬਈ 500 ਤੇ 70 ਰੁਪਏ ਨੇ ਜੀ ਹਲੇ ਤੱਕ 500 ਤੇ 5 ਰੁਪਏ ਤੱਕ ਗਈ ਸੀ ਟਰਾਲੀ ਅੱਜ ਪਹਿਲੇ ਦਿਨ ਗਈ ਹੈ ਜੀ 500 ਤੇ 75 ਰੁਪਏ ਜੀ ਤੇ ਲਓ ਜੀ ਉਧਰ ਸਾਹਮਣੇ ਦੇਖੋ ਜੀ ਝੋਨੇ ਦੀਆਂ ਟਰਾਲੀਆਂ ਵੀੜੀਆਂ ਖੜੀਆਂ ਹੋਈਆਂ ਤੇ ਆ ਦੋ ਟਰਾਲੀਆਂ ਆਈਆਂ ਸੀ ਤੇ ਇੱਕ ਟਰਾਲੀ ਦੀ ਜਿਹੜੀ ਬੋਲੀ ਹੋ ਚੁੱਕੀ ਹੈ ਜੀ ਤੇ ਦੂਜੀ ਟਰਾਲੀ ਦੇਖਦੇ ਆਂ ਜੀ ਅੱਜ ਗਾਹਕ ਵੀ ਵਾਵਾ ਤੇ ਪਟਾਕੇ ਵੀ ਪੈ ਰਹੇ ਜੀ ਪਹਿਲੀ ਟਰਾਲੀ ਦੀ ਬੋਲੀ ਜਿਹੜੀ 500 ਤੋਂ ਸ਼ੁਰੂ ਹੋਈ ਸੀ ਅੱਜ ਜਿਹੜੀ ਇਹ ਕਿ 350 ਤੋਂ ਹੁੰਦੀ ਆ ਤੇ ਲਓ ਜੀ ਦੂਜੀ ਟਰਾਲੀ ਤੇ ਪਹੁੰਚ ਗਈ ਦੇਖਦੇ ਆ ਕਿਥੋਂ ਕਿਥੱਕ ਜਾਂਦੀ ਦੂਜੀ ਟਰਾਲੀ ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ ਹੀ ਇਹ ਦੋ ਨਾ ਗਾਏ ਦੋ ਅੰਦਰ ਦੀ ਆ ਮੇਹੋਜੀ ਨਗਰ ਕੰਦਾ ਕੰਦਨ ਨਾਲ ਮੜਾ ਉੜ ਪੀਲਾ ਰਾ ਕੇ ਮਿੱਟੀ ਤੇ ਲਾ ਕੇ ਤਾਂ ਦੀ ਤੇ ਉਹ ਹੀ ਤਰੀਕੇ ਨਾਲ ਰੱਖੇ ਸੀ 400 500 ਮੇਹੋਜੀ ਨਗਰ ਦੀ 25 30 35 40 45 50 60 70 70 80 85 100 5 510 15 515 ਲੋ ਜੀ ਇਹ ਲੱਗੀ ਜੀ 515 ਰੁਪਏ ਜੀ ਦੋ ਨਾ ਗਏ ਸੀ ਜੀ ਪਹਿਲਾ ਲੱਗਾ ਜੀ 500 ਤੇ 70 ਰੁਪਏ ਦੂਜਾ ਲੱਗਾ ਜੀ 500 ਤੇ 15 ਰੁਪਏ ਤੇ ਕਰਦੇ ਆ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਜੀ ਤੇ ਵੀਡੀਓ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ ਤੇ ਮਿਲਦੇ ਆ ਕੱਲ ਨੂੰ ਠੀਕ 7:30 ਵਜੇ ਜੀ ਕੋਟਕਪੂਰਾ ਮੰਡੀ ਤੇ ਬਾਕੀ ਬਾਈ ਜੀ ਆਪਾਂ 12:30 ਵਜੇ 1 ਵਜੇ ਜਿਹੜੀ ਬਾਸਪਤੀ ਦੇ ਰੇਟਾਂ ਦੀ ਜਿਹੜੀ ਵੀਡੀਓ ਬਣਾ ਕੇ ਪਾਈ ਦੀ ਆ ਤੇ ਉਹ ਵੀ ਆਪਣੀ ਜਰੂਰ ਦੇਖਿਆ ਕਰੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ ਤੇ ਬਾਕੀ ਆਪਾਂ ਮੰਡੀਆਂ ਦੀ ਅਪਡੇਟ ਦਿੰਨੇ ਰਹਨੇ ਆ ਸ਼ਾਇਦ ਆਪਾਂ ਜੀ ਕੱਲ ਨੂੰ ਗੋਭੀ ਦੀ ਵੀਡੀਓ ਬਣਾ ਕੇ ਜਰੂਰ ਪਾਵਾਂਗੇ ਗੋਭੀ ਦੀ ਬੋਲੀ ਦੀ ਹੁੰਦੀ ਹੈ ਜੀ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ ਉਹ ਵੀ ਆਪਾਂ ਤੁਹਾਨੂੰ ਵੀਡੀਓ ਕੱਲ ਨੂੰ ਬਣਾ ਕੇ ਦਵਾਂਗੇ ਜੇ ਬਣੀ ਤਾਂ ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜੀ ਮਿਲਦੇ ਆਂ ਕੱਲ ਨੂੰ ਠੀਕ 7:30 ਵਜੇ ਜੀ ਕੋਟਕਪੂਰਾ ਮੰਡੀ